ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ ਜੀ? ਅੱਜ ਪਹੁੰਚੇ ਜੀ ਮੋਗਾ ਟਰੈਕਟਰ ਮੰਡੀ 'ਚ। ਦੱਸਦੇ ਆ ਤੁਹਾਨੂੰ ਅੱਜ ਦੇ ਕੀ ਕੀ ਰੇਟ ਨੇ ਟਰੈਕਟਰ ਦੀ, ਕੀ ਕੰਡੀਸ਼ਨ ਆ। ਦੇਖ ਸਕਦੇ ਹੋ ਤੁਸੀਂ, ਬਹੁਤ ਵੱਡੀ ਕਤਾਰ ਲੱਗੀ। ਇੱਧਰ ਵੀ ਦਿਖਾ ਦੇ ਵੀਰੇ, ਨਿਗਾਹ ਮਰਵਾ ਦਿਓ, ਦੂਰ ਤੱਕ ਬਹੁਤ ਜ਼ਿਆਦਾ ਟਰੈਕਟਰ ਖੜੇ ਨੇ ਜੀ। ਇੱਧਰ ਪੁਲ ਦੇ ਥੱਲੇ ਵੀ ਬਹੁਤ ਜ਼ਿਆਦਾ ਟਰੈਕਟਰ ਖੜੇ ਨੇ। ਦੱਸਾਂਗੇ ਤੁਹਾਨੂੰ ਕੀ ਕੀ ਰੇਟ ਨੇ ਅੱਜ ਦੇ ਤੇ ਕੀ ਕੰਡੀਸ਼ਨ ਹੈ ਟਰੈਕਟਰਾਂ ਦੀ। ਆਜੋ, ਫਾਰਮ ਟਰੈਕਟਰ ਦੇਖ ਸਕਦੇ ਹੋ, ਇੱਕ ਮਾਡਲ ਹੈ, ਦੋ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਆ ਤੇ ਪੰਜਾਬ ਨੰਬਰ ਹੈ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਮਤਲਬ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਆ ਜੀ। ਜੇ ਟਾਇਰਾਂ ਦੀ ਗੱਲ ਕਰੀਏ, ਟਾਇਰ ਹੈਗੇ ਜੀ ਸੱਠ ਪੈਂਹਠ ਪੈਸੇ ਟਾਇਰ ਹੈਗੇ ਜੀ ਅਗਲੇ ਤੇ ਪਿਛਲੇ, ਐਮ ਆਰ ਐਫ ਦੇ ਟਾਇਰ ਹੈ ਜੀ। ਦੇਖ ਸਕਦੇ ਹੋ ਕੰਡੀਸ਼ਨ ਤੁਸੀਂ, ਕਿਸੇ ਪਾਸੇ ਲੀਕ ਨਹੀਂ ਹੈਗਾ ਜੀ ਤੇ ਬਿਲਕੁਲ ਸਾਫ਼ ਹਾਲਤ ਦੇ ਵਿੱਚ ਖੜਾ, ਓਰੀਜਨਲ ਪੇਂਟ ਹੈ ਜੀ। ਦੇਖ ਸਕਦੇ ਹੋ ਤੁਸੀਂ, ਬਹੁਤ ਸਾਫ਼ ਟਰੈਕਟਰ ਪਿਆ ਜੋ ਦੋ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ। ਤੇ ਬਾਕੀ ਅੱਗੇ ਖੜਾ ਜੀ ਸਵਰਾਜ, ਇਹਦੀ ਵੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਖੜਾ ਜੀ ਤੇ ਪੰਜਾਬ ਨੰਬਰ ਹੈ, ਦੇਖ ਸਕਦੇ ਹੋ ਤੁਸੀਂ। ਦੋ ਹਜ਼ਾਰ ਨੌ ਮਾਡਲ ਆ, ਤਿੰਨ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਆ। ਦੇਖ ਸਕਦੇ ਹੋ, ਕਿਸੇ ਪਾਸੇ ਲੀਕੇਜ ਨਹੀਂ ਹੈਗੀ ਜੀ। ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ, ਟਾਇਰ ਹੈਗੇ ਸੱਠ ਪੈਂਹਠ ਪੈਸੇ ਟਾਇਰ ਹੈਗੇ ਅਗਲੇ ਪਿਛਲੇ ਤੇ ਮਗਰਾੜ ਮਗਰੂੜ ਬਿਲਕੁਲ ਓਕੇ ਪਏ ਜੀ, ਛਤਰੀ ਛਤਰੀ ਲੱਗੀ ਹੈ ਜੀ। ਤੇ ਬਾਕੀ ਦੇਖ ਸਕਦੇ ਹੋ ਕੰਡੀਸ਼ਨ, ਤੇ ਇਹ ਹੈਗੇ ਤਿੰਨ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਇਹਦੀ। ਤੇ ਬਾਕੀ ਇੱਧਰ ਖੜੇ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਦੋ ਮਾਡਲ ਆ, ਦੋ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ। ਦੇਖ ਸਕਦੇ ਹੋ ਤੁਸੀਂ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ ਤੇ ਪੰਜਾਬ ਨੰਬਰ ਹੈ ਜੀ। ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਜੇ ਟਾਇਰਾਂ ਦੀ ਗੱਲ ਕਰੀਏ, ਟਾਇਰ ਹੈਗੇ ਤੇ ਪਿਛਲੇ ਹੈਗੇ ਜੀ ਪੰਜਾਹ ਪਚਵੰਜਾ ਪੈਸੇ ਹੈਗੇ, ਅਗਲੇ ਹੈਗੇ ਸੱਠ ਪੈਂਹਠ ਪੈਸੇ ਟਾਇਰ ਤੇ ਬਾਕੀ ਓਰੀਜਨਲ ਪੇਂਟ ਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਦੂਰੋਂ ਦਿਖਾ ਦੇ ਵੀਰੇ। ਤੇ ਬਾਕੀ ਸੋਨਾਲੀਕਾ ਖੜਾ ਜੀ ਇੱਧਰ ਇੰਟਰਨੈਸ਼ਨਲ, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ, ਟਾਇਰ ਐਮ ਆਰ ਐਫ ਦੇ ਟਾਇਰ ਆ ਜੀ ਤੇ ਸਾਰਾ ਓਰੀਜਨਲ ਪੇਂਟ ਆ ਜੀ, ਦੇਖ ਸਕਦੇ ਹੋ। ਮਿਊਜ਼ਿਕ ਸਿਸਟਮ ਵਗੈਰਾ ਲੱਗਿਆ, ਛਤਰੀ ਛਤਰੀ ਲੱਗੀ ਹੈ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਖੜਾ ਜੀ ਟਰੈਕਟਰ। ਤੇ ਪਿਛਲੇ ਟਾਇਰ ਵੀ ਦੇਖ ਸਕਦੇ, ਗੁੱਡੀਅਰ ਦੇ ਟਾਇਰ ਆ ਜੀ। ਟਾਇਰਾਂ ਦੀ ਗੱਲ ਕਰੀਏ, ਅੱਸੀ ਪਚਾਸੀ ਪੈਸੇ ਟਾਇਰ ਹੈਗੇ ਆ ਜੀ। ਤੇ ਬਾਕੀ ਸਟੈਂਡਰਡ ਖੜਾ ਜੀ ਇੱਧਰ ਚਾਰ ਸੌ ਸੱਠ ਡੀ I, ਦੋ ਹਜ਼ਾਰ ਨੌ ਮਾਡਲ ਆ ਜੀ ਤੇ ਤਿੰਨ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਦੇਖ ਸਕਦੇ ਹੋ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਹੈਗੇ ਸੱਠ ਪੈਂਹਠ ਪੈਸੇ ਟਾਇਰ ਹੈਗੇ, ਅਗਲੇ ਹੈਗੇ ਚਾਲੀ ਪੰਤਾਲੀ ਪੈਸੇ ਟਾਇਰ ਹੈਗੇ ਆ ਜੀ। ਤੇ ਦੂਰੋਂ ਦਿਖਾ ਦਿਆ ਕਰ ਵੀਰੇ ਇੱਕ ਵਾਰੀ। ਤੇ ਓਰੀਜਨਲ ਪੇਂਟ ਆ ਜੀ। ਤੇ ਅੱਗੇ ਲੈ ਕੇ ਚੱਲਦੇ, ਇੱਧਰ ਖੜਾ ਮਹਿੰਦਰਾ, ਅੱਗੇ ਦਿਖਾ ਦੇ ਵੀਰੇ ਮਹਿੰਦਰਾ, ਟਾਇਰਾਂ ਦੀ ਕੰਡੀਸ਼ਨ ਦਿਖਾ ਦੇ, ਪਿਛਲੇ ਟਾਇਰ ਦਿਖਾ ਦੇ ਮਾੜੇ। ਤੇ ਟਾਇਰ ਹੈਗੇ ਇਹਦੇ ਅੱਸੀ ਪਚਾਸੀ ਪੈਸੇ ਟਾਇਰ ਹੈਗੇ। ਮਹਿੰਦਰਾ ਛੇ ਸੌ ਪੰਜ ਡੀ I, ਬਾਈ ਮਾਡਲ, ਅੱਠ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ, ਪੰਜਾਬ ਨੰਬਰ ਹੈ ਜੀ। ਤੇ ਬਾਕੀ ਇੱਧਰ ਖੜੇ ਸਵਰਾਜ ਅੱਠ ਸੌ ਪਚਵੰਜਾ, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ, ਪੰਜਾਬ ਨੰਬਰ ਆ। ਇਹ ਵੀ ਬਿਲਕੁਲ ਸਾਫ਼ ਹਾਲਤ ਦੇ ਵਿੱਚ ਖੜਾ ਹੈ ਟਰੈਕਟਰ, ਦੇਖ ਸਕਦੇ ਹੋ ਤੁਸੀਂ। ਤੇ ਕਿਸੇ ਪਾਸੇ ਵੀ ਲੀਕੇਜ ਨਹੀਂ ਹੈਗੀ ਜੀ, ਸਾਰਾ ਓਰੀਜਨਲ ਪੇਂਟ ਹੈ ਜੀ, ਮਗਰਾੜ ਲੱਗਿਆ ਜੀ ਅਗਲੇ ਟਾਇਰਾਂ ਤੇ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਹੈ ਟਰੈਕਟਰ। ਤੇ ਇਹਦੀ ਡਿਮਾਂਡ ਨਹੀਂ ਬਾਈ ਉਹਨਾਂ ਨੇ ਦੱਸੀ। ਤੇ ਅੱਗੇ ਲੈ ਕੇ ਚੱਲਦੇ ਆਂ ਜੀ। ਸੱਤ ਮਾਡਲ, ਦੋ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ। ਮਹਿੰਦਰਾ ਪੰਜ ਸੌ ਪਝੱਤਰ ਡੀ ਆਈ, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ, ਇਹ ਵੀ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ। ਗੁੱਡੀਅਰ ਦੇ ਟਾਇਰ ਆ ਜੀ ਅਗਲੇ ਤੇ ਪਿਛਲੇ, ਅੱਸੀ ਪਚਾਸੀ ਪੈਸੇ ਟਾਇਰ ਹੈਗੇ ਆ ਜੀ। ਤੇ ਬਾਕੀ ਅਰਜਨ ਮਹਿੰਦਰਾ ਖੜਾ ਜੀ ਇੱਧਰ, ਅਰਜਨ ਨੋਕੋ ਮਹਿੰਦਰਾ ਛੇ ਸੌ ਪੰਜ ਡੀ ਆਈ, ਬਾਈ ਮਾਡਲ, ਸੱਤ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ। ਟਰੈਕਟਰ ਤੁਸੀਂ ਦੇਖ ਸਕਦੇ, ਬਿਲਕੁਲ ਨਵਾਂ ਟਰੈਕਟਰ ਹੈ, ਸ਼ੋਰੂਮ ਕੰਡੀਸ਼ਨ ਟਰੈਕਟਰ ਆ। ਤੇ ਬਾਕੀ ਇੱਧਰ ਖੜਾ ਜੀ ਸਵਰਾਜ ਸੱਤ ਸੌ ਪੈਂਤੀ ਐਫ ਈ, ਇਹਦੀ ਹਾਲਤ ਦੇਖ ਸਕਦੇ ਹੋ, ਤਿੰਨ ਮਾਡਲ, ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ। ਟਰੈਕਟਰ ਦੇਖ ਸਕਦੇ, ਬਿਲਕੁਲ ਸਾਫ਼ ਟਰੈਕਟਰ ਪਿਆ ਜੀ, ਟਾਇਰ ਨਵੇਂ ਆ ਜੀ ਅਗਲੇ ਤੇ ਪਿਛਲੇ। ਤੇ ਬਾਕੀ ਮਗਰਾੜ ਵਗੈਰਾ ਚੈੱਕ ਕਰ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਹੈ ਜੀ ਤੇ ਕਿਸੇ ਪਾਸੇ ਲੀਕੇਜ ਨਹੀਂ ਹੈਗੀ, ਓਰੀਜਨਲ ਪੇਂਟ ਹੈ ਸਾਰਾ, ਬਹੁਤ ਸਾਫ਼ ਹਾਲਤ ਦੇ ਵਿੱਚ ਟਰੈਕਟਰ ਹੈ ਜੀ। ਤੇ ਇਹ ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ, ਤਿੰਨ ਮਾਡਲ ਹੈ। ਇੱਧਰ ਖੜੇ ਸੱਤ ਮਾਡਲ ਮਹਿੰਦਰਾ ਦੋ ਸੌ ਪੈਂਹਠ ਪੈਂਹਠ ਡੀ ਆਈ, ਦੋ ਲੱਖ ਤਰਤਾਲੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ। ਟਰੈਕਟਰ ਦੇਖ ਸਕਦੇ ਹੋ ਤੁਸੀਂ ਤੇ ਟਾਇਰ ਨਵੇਂ ਆ ਜੀ ਅਗਲੇ ਤੇ ਪਿਛਲੇ, ਛਤਰੀ ਛਤਰੀ ਲੱਗੀ ਹੈ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਖੜਾ ਜੀ। ਤੇ ਅੱਗੇ ਦਿਖਾ ਵੀਰੇ, ਆਹ ਦੇ ਖੜਾ ਮਹਿੰਦਰਾ ਅਰਜਨ ਅਲਟਰਾ ਵਨ ਛੇ ਸੌ ਪੰਜ ਡੀ ਆਈ, ਦਸ ਮਾਡਲ ਆ, ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ। ਤੇ ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਖੜਾ ਜੀ, ਅੱਸੀ ਪਚਾਸੀ ਪੈਸੇ ਟਾਇਰ ਹੈਗੇ ਜੀ ਅਗਲੇ ਤੇ ਪਿਛਲੇ। ਤੇ ਬਾਕੀ ਪੰਜਾਬ ਨੰਬਰ ਹੈ, ਦੂਰੋਂ ਦਿਖਾ ਦਿਆ ਕਰ ਇੱਕ ਵਾਰੀ, ਇੱਧਰ ਸਾਰੇ ਟਰੈਕਟਰ ਦਿਖਾ ਦੇ। ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਪਹੁੰਚਦੇ ਆ ਜੀ ਮੋਗਾ ਟਰੈਕਟਰ ਮੰਡੀ। ਕਿਸਾਨ ਭਰਾਵਾਂ ਨੂੰ ਬੇਨਤੀ ਆ, ਇੱਕ ਵਾਰੀ ਜ਼ਰੂਰ ਆ ਕੇ ਗੇੜਾ ਮਾਰੋ ਤੇ ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜਿਹੜੇ ਨਵੇਂ ਜੁੜੇ ਆਪਣੇ ਚੈਨਲ ਨਾਲ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ। ਤੇ ਇੱਧਰ ਖੜਾ ਜੀ ਅਰਜਨ, ਨੌ ਮਾਡਲ ਆ, ਦੋ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਦੇ ਸਕਦੇ ਹੋ ਤੁਸੀਂ। ਤੇ ਟਾਇਰ ਨਾਲ ਦੇ ਦੇ ਸਕਦੇ ਹੋ ਤੁਸੀਂ, ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ ਜੀ। ਤੇ ਬਾਕੀ ਸਾਰਾ ਓਰੀਜਨਲ ਪੇਂਟ ਆ ਜੀ, ਦੇਖ ਸਕਦੇ ਹੋ, ਓਰੀਜਨਲ ਟਰੈਕਟਰ ਆ ਸਾਰਾ ਤੇ ਪੰਜਾਬ ਨੰਬਰ ਆ। ਬਾਕੀ ਇੱਧਰ ਖੜਾ ਮਹਿੰਦਰਾ ਚਾਰ ਸੌ ਪਝੱਤਰ ਡੀ ਏ, ਇਹਦੀ ਵੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ, ਗਿਆਰਾਂ ਮਾਡਲ ਆ, ਦੋ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਖੜਾ ਹੀ, ਦੇਖ ਸਕਦੇ ਹੋ ਤੁਸੀਂ ਮਿੱਤਰੋ। ਤੇ ਆ ਜਾ ਵੀਰੇ ਅੱਗੇ, ਇੱਧਰ ਖੜਾ ਮਹਿੰਦਰਾ ਛੇ ਸੌ ਪੰਜ ਡੀ ਏ, ਇੱਕੀ ਮਾਡਲ, ਛੇ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ। ਇੱਧਰ ਖੜਾ ਹੀ ਫਾਰਮ ਟਰੈਕ, ਫਾਰਮ ਟਰੈਕ ਪਿਆ, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਖੜਾ ਜੀ ਟਰੈਕਟਰ, ਛਿਆਨਵੇਂ ਮਾਡਲ ਆ, ਇੱਕ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਹੈਗੇ ਅੱਸੀ ਪਚਾਸੀ ਪੈਸੇ ਟਾਇਰ ਹੈਗੇ ਆ। ਬਾਕੀ ਅੱਗੇ ਖੜਾ ਜੀ ਮਹਿੰਦਰਾ ਛੇ ਸੌ ਪੰਜ ਡੀ ਆਈ, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਅੱਗੇ ਲੈ ਆ, ਇੱਕੀ ਮਾਡਲ ਦਾ, ਸੱਤ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ, ਇਹਦੀ ਦੇਖ ਸਕਦੇ ਹੋ ਜੀ। ਮਹਿੰਦਰਾ ਦੋ ਸੌ ਪੈਂਹਠ ਡੀ ਆਈ, ਚਾਰ ਮਾਡਲ ਆ ਤੇ ਇਹਦੀ ਹੈਗੀ ਜੀ ਦੋ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਖੜਾ ਜੀ। ਤੇ ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ, ਟਾਇਰ ਹੈਗੇ ਸੱਤਰ ਪਝੱਤਰ ਪੈਸੇ ਟਾਇਰ ਹੈਗੇ ਜੀ ਅਗਲੇ ਤੇ ਪਿਛਲੇ। ਬਾਕੀ ਕਿਸੇ ਪਾਸੇ ਵੀ ਲੀਕੇਜ ਨਹੀਂ ਹੈਗੀ, ਇੰਜਨ ਗੇਅਰ ਦੀ ਫੁੱਲ ਗਾਰੰਟੀ, ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਖੜਾ ਜੀ ਟਰੈਕਟਰ। ਇੱਧਰ ਖੜਾ ਜੀ ਫਾਰਮ ਟਰੈਕ, ਫਾਰਮ ਟਰੈਕ ਸੱਠ, ਨੜਿਨਵੇਂ ਮਾਡਲ, ਦੋ ਲੱਖ ਪੰਜ ਹਜ਼ਾਰ ਰੁਪਏ ਡਿਮਾਂਡ ਆ, ਜਮਾਂ ਜਾਇਜ਼ ਰੇਟ ਆ ਜੀ। ਸਾਰਾ ਓਰੀਜਨਲ ਟਰੈਕਟਰ ਆ ਜੀ, ਦੇਖ ਸਕਦੇ, ਚੈੱਕ ਕਰ ਸਕਦੇ ਹੋ ਜੀ ਤੁਸੀਂ। ਟਾਇਰਾਂ ਦੀ ਕੰਡੀਸ਼ਨ, ਟਾਇਰਾਂ ਦੀ ਜੇ ਗੱਲ ਕਰੀਏ ਜੀ, ਟਾਇਰ ਹੈਗੇ ਸੱਠ ਪੈਂਹਠ ਪੈਸੇ ਟਾਇਰ ਆ, ਮਗਰਾੜ ਮਰੂੜ ਬਿਲਕੁਲ ਨਵੇਂ ਪਏ ਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਖੜਾ ਹੈ ਟਰੈਕਟਰ। ਤੇ ਬਾਕੀ ਇੱਧਰ ਖੜਾ ਹੈ ਮਹਿੰਦਰਾ ਚਾਰ ਸੌ ਪਚੱਤਰ ਡੀ I, ਦੋ ਹਜ਼ਾਰ ਮਾਡਲ, ਦੋ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੋਂ ਹੀ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਹੈ ਜੀ। ਤੇ ਇੱਧਰ ਖੜਾ ਹੈ ਮਹਿੰਦਰਾ ਦੋ ਸੌ ਪੈਂਹਠ ਡੀ I, ਸੱਤ ਮਾਡਲ, ਦੋ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੋਂ ਹੀ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਖੜਾ ਜੀ, ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਟਾਇਰ ਦਿਖਾ ਦੇ ਵੀਰੇ। ਤੇ ਇਹਦੇ ਵੱਲ ਨਿਗਾਹ ਮਰਵਾ ਵੀਰੇ, ਫਾਰਮ ਟਰੈਕ ਦੇਖੋ ਜੀ, ਫਾਰਮ ਟਰੈਕ ਟਰੈਕਟਰ ਦੇਖੋ, ਬਿਲਕੁਲ ਨਵਾਂ ਟਰੈਕਟਰ ਹੈ, ਦੇਖ ਸਕਦੇ ਹੋ ਤੁਸੀਂ। ਤੇ ਪੰਜਾਬ ਨੰਬਰ ਹੈ ਜੀ, ਚੌਦਾਂ ਮਾਡਲ, ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਹੈਗੇ ਸੱਤਰ ਪਝੱਤਰ ਪੈਸੇ ਟਾਇਰ ਆ ਜੀ। ਤੇ ਟਰੈਕਟਰ ਬਹੁਤ ਸਾਫ਼ ਪਿਆ ਜੀ, ਦੇਖ ਸਕਦੇ ਹੋ ਤੁਸੀਂ, ਪੰਜਾਬ ਨੰਬਰ ਆ। ਤੇ ਦੂਰੋਂ ਦਿਖਾ ਦੇ ਇੱਕ ਵਾਰੀ, ਦੂਰੋਂ ਨਿਗਾਹ ਮਰਵਾ ਦੇ, ਦੇਖ ਸਕਦੇ ਹੋ। ਬਾਕੀ ਅੱਗੇ ਖੜਾ ਸਵਰਾਜ ਅੱਠ ਸੌ ਪਚਵੰਜਾ, ਸੋਲਾਂ ਮਾਡਲ, ਪੰਜ ਲੱਖ ਤਰੇਹਠ ਹਜ਼ਾਰ ਰੁਪਏ ਡਿਮਾਂਡ ਆ, ਦੇਖ ਸਕਦੇ ਹੋ ਤੁਸੀਂ। ਤੇ ਨਗਦ ਕੈਸ਼ ਕਾਪੀ ਹੈ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਖੜਾ ਟਰੈਕਟਰ ਬਿਲਕੁਲ। ਤੇ ਅੱਸੀ ਪਚਾਸੀ ਪੈਸੇ ਟਾਇਰ ਹੈਗੇ ਜੀ ਅਗਲੇ ਤੇ ਪਿਛਲੇ, ਬਾਕੀ ਕਿਸੇ ਪਾਸੇ ਵੀ ਲੀਕੇਜ ਨਹੀਂ, ਤੁਸੀਂ ਦੇਖ ਸਕਦੇ ਹੋ। ਸਾਰਾ ਓਰੀਜਨਲ ਟਰੈਕਟਰ ਹੈ, ਪੰਜਾਬ ਨੰਬਰ ਆ। ਬਾਕੀ ਸੋਨਾਲੀਕਾ ਖੜਾ ਜੀ ਡੀ ਐਸ ਐਸ ਪੰਜਾਹ ਆਰ ਐਕਸ, ਬਾਰਾਂ ਮਾਡਲ, ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਟਰੈਕਟਰ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਖੜਾ ਜੀ। ਤੇ ਟਾਇਰਾਂ ਦੇ ਦਿਖਾ ਦੇ ਵੀਰੇ ਕੰਡੀਸ਼ਨ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਹੈਗੇ ਅੱਸੀ ਪਚਾਸੀ ਪੈਸੇ ਟਾਇਰ ਹੈਗੇ ਆ ਜੀ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਖੜਾ ਜੀ ਟਰੈਕਟਰ, ਸ਼ੋਰੂਮ ਕੰਡੀਸ਼ਨ ਟਰੈਕਟਰ ਹੈ, ਦੇਖ ਸਕਦੇ ਹੋ ਤੁਸੀਂ, ਪੰਜਾਬ ਨੰਬਰ ਆ। ਇੱਧਰ ਖੜਾ ਜੀ ਮਹਿੰਦਰਾ ਅਰਜਨ ਅਲਟਰਾ ਵਨ ਛੇ ਸੌ ਪੰਜ ਡੀ, ਸੱਤ ਮਾਡਲ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ, ਪੰਜਾਬ ਨੰਬਰ ਆ ਜੀ। ਅੱਗੇ ਖੜਾ ਜੀ ਫਾਰਮ ਟਰੈਕ ਸੱਠ ਤੇ ਛੇ ਮਾਡਲ, ਦੋ ਲੱਖ ਛਪੰਜਾ ਹਜ਼ਾਰ ਰੁਪਏ ਡਿਮਾਂਡ ਆ, ਬਹੁਤ ਸਾਫ਼ ਟਰੈਕਟਰ ਪਿਆ ਜੀ। ਅੱਗੇ ਸਟੈਂਡਰਡ ਖੜਾ ਜੀ, ਤਿੰਨ ਮਾਡਲ ਆ, ਤਿੰਨ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਆ, ਦੇਖ ਸਕਦੇ ਹੋ ਤੁਸੀਂ ਟਰੈਕਟਰ। ਟਰੈਕਟਰ ਬਹੁਤ ਸਾਫ਼ ਪਿਆ ਜੀ ਕੰਡੀਸ਼ਨ ਦੇ ਵਿੱਚ। ਤੇ ਫਾਰਮ ਟਰੈਕ ਖੜਾ ਜੀ ਸੱਠ, ਇਹਦੇ ਜੇ ਟਾਇਰਾਂ ਦੀ ਗੱਲ ਕਰੀਏ, ਟਾਇਰ ਹੈਗੇ ਪੰਜਾਹ ਪਚਵੰਜਾ ਪੈਸੇ ਟਾਇਰ ਆ ਜੀ। ਤੇ ਬਾਕੀ ਬਾਈ ਨਾਲ ਵੀ ਗੱਲਬਾਤ ਕਰਦੇ ਆ। ਕੀ ਹਾਲ ਆ ਬਾਈ ਜੀ? ਤੇ ਇੰਜਨ ਗੇਅਰ ਦੀ ਗਾਰੰਟੀ ਹੈ ਫੁੱਲ? ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ?
ਹਾਂ।
ਠੀਕ ਆ ਜੀ। ਤੇ ਪਹਿਲੇ ਨਾਲ ਹੀ ਟਰੈਕਟਰ?
ਹਾਂ, ਪਹਿਲੇ ਨਾਂ।
ਪਹਿਲੇ ਨਾਂ ਟਰੈਕਟਰ ਆ ਤੇ ਟਾਇਰ ਟੂਰ ਸਾਰੇ ਨਾਲ ਦੇ?
ਨਾ ਨਾ, ਟਾਇਰ ਦੁਆਰੇ।
ਅੱਛਾ, ਟਾਇਰ ਦੁਬਾਰੇ। ਬਾਕੀ ਰੀਜਨਲ ਹੈ ਟਰੈਕਟਰ ਸਾਰਾ?
ਕਾਪੀ ਨਹੀਂ ਆ ਚੈੱਕ ਵਾਲੀ।
ਛੀ। ਅੱਛਾ, ਟਾਇਰ ਵੀ ਆ, ਬਾਕੀ ਸਾਰਾ ਟਰੈਕਟਰ ਰੀਜਨਲ ਆ ਜੀ?
ਹਾਂ ਹਾਂ।
ਟਾਇਰਾਂ ਨੂੰ ਛੱਡ ਕੇ ਟਾਇਰ ਦੁਬਾਰਾ ਪਵਾਏ ਆ।
ਕਵਰ ਗਾਰਡ ਰੀਜਨਲ, ਟਾਇਰ ਦੁਆਰੇ, ਪੰਜ ਮਾਡਲ।
ਪੰਜ ਮਾਡਲ ਆ। ਕੀ ਡਿਮਾਂਡ ਕਰਦੇ ਆ ਜੀ ਇਹਦੀ?
ਹਾਂ,
ਕੀ ਡਿਮਾਂਡ ਕਰਦੇ ਆ? ਕਿੰਨਾ ਰੇਟ ਆ ਜੀ ਇਹਦਾ?
ਦੋ ਯਾਰ ਦੋ ਵੀਹ ਦਾ ਦੇ ਦਿਆਂਗੇ।
ਦੋ ਵੀਹ। ਠੀਕ ਆ ਜੀ, ਬਾਕੀ ਮੌਕੇ ਤੇ ਹੋ ਜੂ ਬਾਅਦ ਘਾਟ ਆ।
ਹਾਂ, ਮੌਕੇ ਤੇ ਕਰ ਲਾਂਗੇ। ਹਾਂ
ਠੀਕ ਆ ਜੀ, ਮੌਕੇ ਮੌਕੇ ਤੇ ਮਾਨਤਾਨ ਹੋ ਜਾਊਗਾ ਜੀ। ਕਿਤੇ ਕਾਪੀ ਚੈੱਪ ਵਾਲੀ ਹੈ ਜੀ?
ਹਾਂ, ਚੈੱਕ ਵਾਲੀ ਕਰ।
ਚੈੱਪ ਵਾਲੀ ਕਾਪੀ ਹੈ ਤੇ ਤਾਂ ਨੰਬਰ ਬੋਲ ਦੇ ਆਪਣਾ, ਨੰਬਰ ਬੋਲ ਦੋ, ਮੋਬਾਈਲ ਨੰਬਰ।
ਹਾਂ, ਉਨਾਨਵੇਂ ਛੇ ਸੌ ਛਿਆਸੀ ਇਕਹੱਤਰ ਪੰਜ ਤੇਈ।
ਉਨਾਨਵੇਂ ਛੇ ਸੌ ਛਿਆਸੀ ਇਕਹੱਤਰ ਪੰਜ ਤੇਈ। ਇੱਕ ਹੀ ਟਰੈਕਟਰ ਹੈ ਜੀ ਆਪਣਾ?
ਹਾਂ।
ਠੀਕ ਆ ਜੀ, ਤੇ ਬਾਕੀ ਇਸ ਨੰਬਰ ਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਟਰੈਕਟਰ ਦਿਖਾ ਦੇ ਵੀਰੇ। ਟਰੈਕਟਰ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਖੜਾ ਹੀ, ਦੇਖ ਸਕਦੇ ਹੋ। ਟਾਇਰ ਨਵੇਂ ਪਵਾਏ ਆ ਜੀ ਤੇ ਬਾਕੀ ਸਾਰਾ ਓਰੀਜਨਲ ਟਰੈਕਟਰ ਹੈ ਜੀ।
ਪੰਜਾਬ ਨੰਬਰ ਆ।
ਤੇ ਪੰਜਾਬ ਨੰਬਰ ਆ। ਵੈਸੇ ਤਾਂ ਡਿਮਾਂਡ ਹੈਗੀ ਇਹਦੀ ਦੋ ਲੱਖ ਪੈਂਤੀ ਹਜ਼ਾਰ ਉੱਤੇ, ਬਾਈ ਕਹਿੰਦਾ ਦੋ ਲੱਖ ਵੀਹ ਹਜ਼ਾਰ ਰੁਪਈਆ ਦੇ ਦਾਂਗੇ। ਦੇਖ ਸਕਦੇ ਹੋ ਤੁਸੀਂ, ਪੰਦਰਾਂ ਹਜ਼ਾਰ ਛੋਟ ਦੇ ਦਾਂਗੇ। ਪੰਜ ਮਾਡਲ ਹੈ, ਪੰਜਾਬ ਨੰਬਰ ਆ।